ਦੇਖ ਕੇ ਥੋੜ੍ਹਾ ਬਹੁਤਾ ਮੈਂ ਲਿਖਣਾ ਸਿੱਖਿਆ। Thank you, ਸ਼ੁਕਰੀਆ, ਮਿਹਰਬਾਨੀ। ਸੋ ਏਦਾਂ ਹੀ ਪਿਆਰ ਦੇਣਾ ਹੈ। ਉਹ ਫਰਮਾਇਸ਼ਾਂ ਬਹੁਤ ਜ਼ਿਆਦੀਆਂ ਨੇ, ਕਿਉਂਕਿ ਯਾਰ ਦੋਸਤ ਕਿਸ਼ੀ ਭਾਜੀ ਦੇ ਔਰ ਨਾਲ ਦੀ ਨਾਲ, ਹਾਂਜੀ ਬਿਲਕੁਲ, ਬਹੁਤ ਬਹੁਤ ਮੁਬਾਰਕਾਂ। ਹੈਪੀ ਬਰਥਡੇ ਟੂ you ਕਰੋ ਜੀ ਤਾੜੀਆਂ ਮਾਰ ਕੇ ਸਾਰੇ ਜਣੇ। Thank you.
ਉਹ ਚੁੱਪੀ ਕਰੇ ਮਟਿਆਂ ਦੀ, ਉਹ ਚੁੱਪੀ ਕਰੇ ਮਟਿਆਂ ਦੀ, ਮਾਏ ਨੀ, ਮਾਏ ਨੀ। ਅੱਛਾ ਜੀ, ਬਹੁਤ ਸਾਰਾ ਮਾਣ, thank you. Club ਵੱਲੋਂ ਸਾਡੇ ਭਰਾ ਨੇ ਕਈ ਸਾਲ, ਕਿਉਂਕਿ ਸਮਾਂ ਏਦਾਂ ਦਾ ਬਣ ਗਿਆ ਵੀ ਪਿੰਡ ਵਾਲੇ ਇਕੱਠੇ ਹੋ ਜਾਣ, ਇੰਨਾ ਹੀ ਬਹੁਤ ਹੁੰਦਾ, ਕਿਉਂਕਿ ਅੱਜ ਕੱਲ੍ਹ ਲਾਈਵ ਪ੍ਰੋਗਰਾਮ ਚੱਲਦੇ ਆ, ਲੋਕ ਬੈਠ ਕੇ ਦੇਖਦੇ ਆ। ਸੋ ਬਹੁਤ, ਮੈਂ ਹੁਣੇ ਆਉਂਦਾ ਸੀ, ਮੈਂ ਅੱਜ ਸਵੇਰੇ ਸਟੇਟਸ ਤੇ ਪਾਇਆ ਤਾਂ ਬਹੁਤ ਸਾਰੇ ਸੀ ਕਮੈਂਟ ਤੇ ਸਾਰਿਆਂ ਨੇ ਦੇਖਿਆ ਤੇ ਮੈਸੇਜ ਵੀ ਆਏ ਵੀ ਅੱਜ ਸੰਧੂ ਚੱਠੇ ਜਾਣਾ। ਮੈਂ ਕਿਹਾ ਹਾਂ। ਸੋ ਅੱਜ ਸੰਧੂ ਚੱਠੇ ਵਿੱਚ ਖੜ੍ਹੇ ਆ ਤੇ ਫਿਰ ਹੁਣ ਖੁੱਤੀ ਪਾ ਗਿਆ ਹਮੀਦੀ। ਸਾਰੇ ਜਾਣਦੇ ਹੀ ਆ ਇਹਨਾਂ ਦੇ ਸਾਰੇ ਜਿੰਨੇ ਵੀ ਰਿਸ਼ਤੇਦਾਰ ਹੈ ਕਿ ਸਾਡੇ ਪੰਚਾਇਤ ਮੈਂਬਰ ਵੀ ਆ ਤੇ ਜੱਜੀ ਸਾਹਿਬ ਬਿਜਲੀ ਬੋਰਡ ਜਿੰਦਾਬਾਦ। ਲਖਵੀਰ ਲੱਖੀ ਜੀ, ਮੈਂ ਉਹ ਨਾਂ ਦੱਸਦਾ ਜਿਹੜਾ ਅਨਾਉਂਸ ਕਰਨਾ। ਕਈ ਵਾਰੀ ਉਹ ਪਿੰਡ ਵਾਲੇ, ਪਿੰਡ ਵਾਲੇ ਲਾ ਦੇ ਜਿਹੜਾ ਹਾਲੇ ਪੁੱਤ ਨੀ ਜੰਮਿਆ ਦੁਨੀਆ। ਹੈਲੋ। ਲਿਖਿਆ ਗਿਆ। ਬੜੇ ਸਤਿ ਸ੍ਰੀ ਅਕਾਲ ਜੀ।
ਓਕੇ ਭਾਜੀ।
ਸੋ ਅੱਜ ਧੰਨ
ਕਿਸੇ ਮੋਟਰ ਜਵਾਨ ਜਿੱਤੇ ਨੇ ਜਾਂ ਜਿੰਨੇ ਰਨਰ ਅਪ ਰਹੇ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੈ।
ਔਰ ਨਾਲ ਦੀ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਨੀਲਮ ਜੋਹਲ।
ਤਾਲਬ ਬਾਬਾ ਫਲਾਹੀ ਜੀ ਸੈਕਿੰਡ ਝੰਡੀ ਦੀ ਕੁਸ਼ਤੀ ਵਿੱਚ।
ਉਹਨਾਂ ਦਾ ਬੜਾ ਬੜੀ ਮੁਹੱਬਤ ਮਿਲੀ, ਮੈਂ ਸ਼ੁਕਰੀਆ ਅਦਾ ਕਰਦਾ।
Thank you.
ਔਰ ਨਾਲ ਦੀ ਨਾਲ ਮੇਰਾ ਬਹੁਤ ਹੀ ਪਿਆਰਾ ਵੀਰ, ਇਸ ਨਗਰ ਦਾ ਮਾਣ।
ਇੱਕ ਵਾਰ ਤਾੜੀ ਮਾਰ ਦਿਓ ਵੀ ਦੋਨਾਂ ਭਲਵਾਨਾਂ ਵਾਸਤੇ ਜਰਾ। ਭੈਣਾਂ ਤਾੜੀ ਮਾਰ ਕੇ ਤਾੜੀ। Thank you.
Boxer ਵੀ। ਔਰ ਮੈਂ ਬੇਨਤੀ ਕਰਾਂਗਾ ਇੱਥੋਂ ਹੁਣ
ਸਾਡੇ ਸਰਦਾਰ ਪ੍ਰੀਤਮ ਸਿੰਘ ਜੀ, ਉਹਨਾਂ ਦੇ ਸੁਪੁੱਤਰ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆ ਜਾਣ ਪਲੀਜ਼।
ਉਹਨਾਂ ਦੇ ਬ੍ਰਦਰ।
ਇੱਧਰ ਲਾਈਵ ਚੱਲ ਰਿਹਾ ਹੈ, ਉਧਰ ਫਾਸਟ ਵੇ ਤੋਂ ਸਾਡੇ ਮਨਜੀਤ ਮਾਨ ਜੀ ਲਗਾਤਾਰ ਕਵਰੇਜ ਕਰ ਰਹੇ ਨੇ ਔਰ ਸਾਡੇ ਬਲਜੀਤ ਸਿੰਘ ਸੰਘਾ ਜੀ, ਜੀ ਸਟੂਡੀਓ ਲਾਈਵ ਚੱਲ ਰਿਹਾ ਹੈ। ਇੱਥੇ ਬਿਲਕੁਲ ਤਿਆਰ ਨੇ। ਆ ਬਿੱਟੂ ਭਾਜੀ, ਆਵਾਜ਼ ਘਟਦੀ ਹੈ, ਦੇਖੋ ਜਰਾ ਕੀ ਚੱਕਰ ਹੈ।
ਫੋਟੋ ਕਰਾ ਲਓ।
ਸਾਡੇ ਲਖਵੀਰ ਸਿੰਘ ਸ਼ੰਕਰ ਵਾਲੇ।
ਕਿੱਥੇ ਨੇ ਅਵਤਾਰ ਸਿੰਘ ਜੀ? ਤਾੜੀ ਭਾਜੀ, ਵਾਹ ਜੀ ਵਾਹ, ਮੁਬਾਰਕਾਂ ਭਾਜੀ ਬਹੁਤ ਬਹੁਤ। ਐਨ ਕਹਿੰਦੇ ਵੀ ਅੱਜ ਪਟਕੇ ਦੀ ਕੁਸ਼ਤੀ ਦਾ ਜੇਤੂ ਬਣਿਆ ਹਮੀਦ ਇਰਾਨ।
ਸਪਾਂਸਰ ਨਾਲ ਆ ਜਾਣ, ਥੋੜੇ ਸਿੱਧੇ ਕਰ ਲਏ ਸੀ ਮੋਟਰਸਾਈਕਲ ਯਾਰ, ਇਦਾਂ ਨਹੀਂ ਚੰਗੇ ਨਹੀਂ ਲੱਗਦੇ, ਥੋੜਾ ਸਹੀ ਕਰਕੇ ਲਾਓ ਮੋਟਰਸਾਈਕਲ। Photo, photo.
ਅਖਾੜਿਆਂ ਵਿੱਚ ਦੌੜਦਾ, ਅਖਾੜਿਆਂ 'ਚ ਉਹਨਾਂ ਕਿੱਥੇ ਮੱਲ ਢਾਉਣੇ ਆ। ਉਹ ਲੱਖਣ ਦੇ ਗੋਪੀ, ਇੱਥੇ ਸਕਾ ਨਹੀਂ ਓ ਕੋਈ, ਤੇ ਰਲ ਮਿਲ ਵੈਰੀਆਂ ਨੇ ਰੰਗਲਾ ਪੰਜਾਬ ਢਾਲਿਆ, ਤੇ ਰਲ ਮਿਲ ਵੈਰੀਆਂ ਨੇ।
ਉਹਨਾਂ ਵੱਲੋਂ ਤੇਰਾ 1000 ਰੁਪਏ ਦੇ ਨਾਲ ਮਾਨ ਸਨਮਾਨ ਕੀਤਾ ਗਿਆ। ਗੋਨੀ ਭਲਵਾਨ ਖੇੜੇ ਤੋਂ ਉਹਨਾਂ ਲੇਬਰ ਸਿੰਘ ਭਲਵਾਨ ਦਾ ਇਹ ਕਹਿੰਦੇ ਸ਼ਾਗਿਰਦ ਹੈ ਸਾਡੇ ਉਸਤਾਦ ਰਾਮ ਸਿੰਘ ਜੀ ਕਬੱਡੀ।
ਜਿਹੜਾ ਧੰਨਵਾਦ ਆਖਾਂਗੇ ਜੀ।
ਮਾੜਾ ਮਾੜਾ ਪਿੱਛੇ ਨੂੰ ਆਓ ਭਾਜੀ, ਪਿੱਛੇ ਲੈ ਜਾਓ। ਆ ਜਾਓ, ਬੁਲਾ ਲਓ ਹੋਰ ਭਾਈ।
ਹਾਂਜੀ, ਮੋਟਰਸਾਈਕਲ ਲਾਗੇ ਆ ਜਾਓ ਜੀ। ਹਾਂਜੀ, ਨਾਲ ਹੀ ਮੋਟਰਸਾਈਕਲ ਆਓ ਜੀ। ਆਹ ਚਾਬੀ ਦੇ।
500-500 ਰੁਪਏ ਲੈ ਜਾਣੇ। ਤਾਲਬ ਬਾਬਾ ਫਲਾਹੀ, ਉਹਨਾਂ ਦੇ ਮੱਲ ਨੂੰ ਬੇਨਤੀ 500 ਰੁਪਏ ਲੈ ਜਾਣੇ ਤੇ 500 ਰੁਪਏ ਇਰਾਨੀ ਪਹਿਲਵਾਨ ਦੇ ਕੋਚ ਦੇ ਅਖਾੜੇ ਦੇ ਮੱਲ ਨੂੰ ਬੇਨਤੀ ਹੈ ਜੀ।
ਵਾਹ ਜੀ ਵਾਹ, ਕੁਸ਼ਤੀ ਤੇਜ਼ ਤਰਾਰ ਆ ਵੀ, ਵੇਖਾਂਗੇ ਕਿਹੜਾ ਮੱਲ ਪਹਿਲਾਂ ਦਾਅ ਮਾਰੂਗਾ। ਕਹਿੰਦਾ ਜੋ ਤੀਰ ਨਿਸ਼ਾਨੇ ਖੁੰਝ ਜਾਵੇ, ਉਹ ਕਾਹਦਾ ਹਥਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ, ਜਿਹੜਾ ਪਹਿਲਾਂ ਕਰ ਜੇ
ਵਾਰ, ਜਿਹੜਾ ਪਹਿਲਾਂ ਕਰ ਜੇ ਵਾਰ। ਬਈ ਕੋਈ ਇਦਾਂ ਦੀ ਗੱਲ ਹੈ, ਇਰਾਨੀ ਮਾੜਾ ਜਿਹਾ ਮਾਰ ਹੀ ਹਰਦਾ ਤਾਲਬ, ਦੁਨੀਆ ਨਿਗਾਹਾਂ, ਦੁਨੀਆ। 5200 ਰੁਪਈਆ ਹੋ ਗਿਆ, 5200 ਕਿਉਂ? 2000 ਕਿਸੀ ਬਈ ਵਾਲਾ, 2500 ਰੁਪਈਆ, 2500-2500 ਰੁਪਈਆ ਬਿੱਲੇ ਵੱਲੋਂ, 5000। ਇਹ ਭਾਗਾਂ ਨਾਲ ਆਪਾਂ ਨੂੰ ਨਜ਼ਰ ਆਉਣਗੀਆਂ। ਸੋ 20 ਮਾਰਚ ਦਾ ਛਿੰਝ ਮੇਲਾ ਜਿਹੜਾ ਉਹ ਜ਼ਰੂਰ ਆਪਾਂ ਵੱਡੇ ਪੱਧਰ ਤੇ ਹੋਣਾ ਇਸੇ ਜਗ੍ਹਾ ਤੇ, ਸੰਧੂ ਚੱਠੇ ਦੀ ਧਰਤੀ ਦੇ ਉੱਪਰ, ਤੇ ਵੱਡੇ ਵੱਡੇ ਮਾਨ ਸਨਮਾਨ ਦਿੱਤੇ ਜਾਣੇ ਨੇ। ਤੇ 22 ਫਰਵਰੀ ਨੂੰ ਛਿੰਝ ਦੀ ਸਲਾਹ ਮਸ਼ਵਰਾ ਹੋਵੇਗਾ ਤੇ ਸਾਰੇ ਪਿੰਡ ਨੂੰ ਸੱਦਾ ਪੱਤਰ ਆ, ਘਰ ਪ੍ਰਤੀ ਇੱਕ ਇੱਕ ਬੰਦਾ ਜ਼ਰੂਰ ਪਹੁੰਚਿਓ ਪੰਚਾਇਤ ਘਰ ਦੇ ਵਿੱਚ, ਪਿੰਡ ਸੰਧੂ ਚੱਠਾ। ਕਿਸ਼ੀ ਭਾਜੀ, ਰਕੇਸ਼ ਕਿਸ਼ੀ ਜੀ,
ਪਟਕਾ ਨੰਬਰ 1 ਦੀ ਸਰਦਾਰ ਅਮਰਜੀਤ ਸਿੰਘ ਜੀ ਏਐਸਆਈ ਸਾਹਿਬ, ਅੱਛਰ ਸਿੰਘ ਜੀ ਭਲਵਾਨ ਜੀ ਹੁਣੀ, ਭਾਈ ਸਾਰੇ ਨਾਲ ਆ ਜਾਓ।
ਬਹੁਤ ਸਾਰਾ ਮਾਣ, ਬਹੁਤ ਸਾਰਾ ਪਿਆਰ। ਹਾਂਜੀ, ਠੀਕ ਹੈ, ਇੱਥੇ ਆ ਜਾਣ।
ਜਨਮ ਦਿੰਦੇ, ਕਰਮ ਰੱਬ ਦਿੰਦਾ, ਇੱਥੇ ਗੁਰੂ ਦਾ ਤੀਜਾ ਸਥਾਨ ਬਣਦਾ। ਮਤਲਬ ਸਿੱਖਿਆ ਵੀ ਜਿਹਨੂੰ ਮਿਲ ਜਾਵੇ, ਫਿਰ ਆਣ ਕੇ ਬੰਦਾ ਇਨਸਾਨ ਬਣਦਾ। ਆ ਮਿਹਰ ਹੋਵੇ ਰੱਬ ਦੀ ਮਿਹਰ ਦੀ ਨਾ, ਤਦ ਜਾ ਕੇ ਬੰਦਾ ਭਲਵਾਨ ਬਣਦਾ। ਕਿ ਤਦ ਜਿਹੜਾ ਬੰਦਾ ਗੁਰੂ ਦੀ ਕਦਰ ਕਰਦਾ।
ਕੁਸ਼ਤੀ ਕਾਲੀ ਚੌਕ ਭਲਵਾਨ ਜੀ, ਪਟਕਾ ਨੰਬਰ 1। ਹਾਂਜੀ। ਹਮੀਦ ਪਹਿਲਵਾਨ ਮੁੱਲਾਂਪੁਰ ਗਰੀਬ ਦਾ ਅਖਾੜਾ ਤੇ ਤਾਲੇ ਬਾਬਾ ਫਲਾਈ।
ਇਹਨੂੰ ਹੋਇਆ ਤਾਨਪੁਰ ਜ਼ਿਲ੍ਹਾ ਗੰਗਾਨਗਰ ਤੇ ਕਹਿੰਦੇ ਬਾਪੂ ਮਿਹਰ ਪਟਕਾ ਕਿ 2 ਨੰਬਰ ਦਾ ਬੰਦਾ ਮਾੜਾ, 2 ਨੰਬਰ ਦਾ ਧੰਦਾ ਮਾੜਾ, ਪਰ 2 ਨੰਬਰ ਦੀ ਕੁਸ਼ਤੀ ਬੜੀ ਵਧੀਆ ਹੁੰਦੀ ਹੈ ਮੇਰੇ ਵੀਰੋ, ਕਿ 2 ਨੰਬਰ ਦੀ ਕੁਸ਼ਤੀ ਜਿਹੜੀ ਹੈ ਟੌਪ ਦੀ ਹੋਣੀ ਹੈ। ਹਾਂਜੀ, ਵਰਿੰਦਰ ਸਿੰਘ ਸਨ ਆਫ ਗੁਰਮੇਲ ਸਿੰਘ ਜੀ ਕਬੱਡੀ।
ਬਾਈ ਦੀਆਂ ਗੱਲਾਂ, ਕਿੰਦੇ ਬਾਈ ਦੀਆਂ ਗੱਲਾਂ।
Thank you.
ਸੁੱਖਾ ਕੰਗ ਜੀ ਪੁੱਜੇ ਨੇ, ਵਾਹ ਜੀ ਵਾਹ, ਸੁੱਖਾ ਕੰਗ ਜੀ।
ਇਹ ਹੈ ਧਰਮਿੰਦਰ, ਕਹਿੰਦੇ ਵੀ ਆਲਮਗੀਰੀਆ, ਪਿੰਡ ਜੱਸੋ ਵਾਲੀਆ। ਮੈਂ ਕਈ ਕੁਸ਼ਤੀਆਂ ਕਰਾਈਆਂ ਜਦੋਂ ਮੁੰਡਾ ਪੂਰਾ ਫਿੱਟ ਸੀਗਾ। ਤੇ ਧੰਨਵਾਦ ਕਰਦੇ ਆ, ਭਰਾ ਸਾਡਾ ਪੁੱਜਿਆ। ਇਹ ਮੁੰਡਾ ਕਹਿੰਦੇ ਨਵਾਂ ਪਿੰਡ ਕਾਲੀਆਂ ਵਾਲਾ ਜੇਤੂ।
ਵਾਹ ਵਾਹ, ਸਲੀਮ ਜਿੱਤ ਗਿਆ ਵੀ ਕੁਸ਼ਤੀ। ਅਖਾੜਾ ਧੰਨ ਧੰਨ ਬਾਬਾ ਵੀਰ ਸਿੰਘ ਜੀ, ਨਵਾਂ ਪਿੰਡ ਕਾਲੀਆਂ। ਆ ਸਲੀਮ ਬੱਲੇ ਬੱਲੇ ਕਰਾ ਗਿਆ ਜੀ। ਸ਼ਹਿਬਾਜ਼ ਪਹਿਲਵਾਨ ਆਲਮਗੀਰ ਜੀ ਅਖਾੜੇ ਚ।
ਸਰਪੰਚ ਸਾਹਿਬ ਉਹਨਾਂ ਨੂੰ
ਲੱਕੀ ਸ਼ਹਿਬਾਜ਼ ਪਹਿਲਵਾਨ ਆਲਮਗੀਰ ਭਲਵਾਨ ਜੀ, ਅਖਾੜੇ ਚੋਂ ਭੱਜ ਕੇ।
ਯਾਰ ਭਾਜੀ, ਏਦਾਂ ਥੋੜ੍ਹੀ ਆ, ਆਪਾਂ ਬੇਨਤੀ ਆ ਤੁਹਾਡੀ ਕਿੰਨੀ ਵਾਰੀ, ਹਾਂਜੀ, ਕਰੋ, ਕਰੋ, ਕਰੋ।
ਲਾਓ, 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 ਲਾਓ ਭਲਵਾਨ ਜੀ।
ਉਹ ਸਰ ਜੀ, ਉਹਨਾਂ ਨੇ ਵੀ ਪੇਮੈਂਟ ਬਹੁਤ ਲੈਣੀ ਹੈ, 8-9 ਲੱਖ ਰੁਪਈਆ ਲੈਣਾ।
ਹਾਂਜੀ, ਪਟਕਾ ਨੰਬਰ 1 ਦੀ ਤਿਆਰੀ ਕਰੋ ਜੀ। ਹਮੀਦ ਰਾਜ ਤੇ ਤਾਲਿਬ ਬਾਬਾ ਫਲਾਈ।
ਉਹ ਮੁੰਡੇ ਨੂੰ ਗਰਾਊਂਡਾਂ ਤੋਂ ਆਉਣਾ ਬੰਦ ਹੋ ਗਿਆ, ਸੋ ਮਾਲਕ ਮਿਹਰ ਕਰੇ, ਉਹਨੂੰ ਤੰਦਰੁਸਤੀ ਬਖਸ਼ੇ। ਹਾਂਜੀ। ਆਹ ਕਹਿੰਦੇ ਦਵਿੰਦਰ ਮਹਿਤਪੁਰੀ ਦੇ ਨਾਲ ਜੱਜੀ ਕਾਲਾ ਸਿੰਘ ਆ ਤੇ ਖਾੜਾ ਨੱਥੂ ਚਾਲ।
ਹਾਂਜੀ, ਗਿੰਦਾ ਭਲਵਾਨ ਜੀ। ਆ ਗੰਧ ਆਓ ਜੀ, ਗਿੰਦਾ ਪਹਿਲਵਾਨ ਗੰਧਰਾ ਤੇ ਫਰਿਆਦ ਪਹਿਲਵਾਨ।
ਮਨਜੀਤ ਸਿੰਘ ਮਾਨ ਜੀ, ਸੂਬਾ ਪ੍ਰਧਾਨ ਜਰਨਲਿਸਟ ਪ੍ਰੈਸ ਕਲੱਬ ਉੱਤਰ ਪੰਜਾਬ, ਔਰ ਬਲਜੀਤ ਸਿੰਘ ਸੰਘਾ ਜੀ।
ਵਾਹ ਜੀ ਵਾਹ, ਅੱਜ ਤੇ ਬਹੁਤ ਬੜੀ ਕੁਸ਼ਤੀ ਆ, ਸਲੀਮ ਪਹਿਲਵਾਨ ਤੇ ਜੱਸਾ ਪਹਿਲਵਾਨ। ਪਟਕਾ ਨੰਬਰ 2 ਵੀ ਕਰ ਭਾਸ਼ਾ ਸਿੰਘ ਚੌਕ ਭਲਵਾਨ ਜੀ, ਲੱਕੀ ਕੋਹਾਲੀ ਦੇ ਨਾਲ ਕਹਿੰਦੇ ਵੀ ਸ਼ਹਿਬਾਜ਼ ਪਹਿਲਵਾਨ ਆਲਮਗੀਰ ਵਾਲਾ ਹੋਵੇਗਾ।
ਸ਼ਹਿਬਾਜ਼ ਅਵਤਾਰ ਸਿੰਘ ਤਾਰੀ ਜੀ, ਸਾਡੇ ਮਲਸੀਆਂ
ਤਾਰੀ ਜੀ।
ਹਾਂ, ਦਵਿੰਦਰ ਹੱਥ ਖੜਾ ਕਰ ਵੀ ਮਹਿਤਪੁਰ। ਨਾਲ ਕਹਿੰਦੇ ਵੀ ਜੱਜੀ ਨੱਥੂ ਚਾਲ।
ਨਾ ਲਾਇਓ ਕਿਸੇ ਨਾਲ ਯਾਰੀ, ਉਹ ਤਿੰਨੇ ਹੀ ਚੰਗੇ ਕੰਮ ਆਉਂਦੇ ਆ, ਚੇਲਾ ਖੁਰਪਾ ਤੇ ਖਿਡਾਰੀ।
ਖਿਡਾਰੀ, ਬਿਲਕੁਲ ਸਹੀ ਹੈ ਦਵਿੰਦਰ। ਬਲਜੀਤ ਸਿੰਘ ਸੋਹਲ ਜਰਮਨ।
ਵਧੀਆ ਕਬੱਡੀ ਦਾ ਬੁਲਾਰਾ ਵਾ। ਹਾਂਜੀ ਠੰਡਾ ਸਾਹਿਬ।
ਜੀ, ਇਹ ਮਾਈ ਸਾਹਿਬ ਮਾਂ ਕਰਮੋ ਦੇ ਦਰਬਾਰ ਦੀ ਜਦੋਂ ਗੱਲ ਚੱਲਦੀ ਆ।
ਸਰਦਾਰ ਰਣਵੀਰ ਸਿੰਘ ਜੀ, ਸਰਦਾਰ ਰਣਵੀਰ ਸਿੰਘ ਜੀ ਰਾਣਾ ਜੀ ਕੈਨੇਡਾ ਤੋਂ ਵਿਸ਼ੇਸ਼ ਤੌਰ ਤੇ ਪੁੱਜੇ ਨੇ।
ਇੱਕ ਮਿੰਟ। ਮੰਗੇ ਇੱਕ ਮਿੰਟ।
ਰਣਵੀਰ ਸਿੰਘ ਜੀ ਰਾਣਾ ਜੀ ਧੰਨਵਾਦ ਕਰਦੇ ਆ।
ਜੀ, ਉਧਰ ਕਹਿੰਦੇ ਵੀ ਪਿੰਡ ਗਿੱਲਾਂ ਦੀ ਜਦੋਂ ਗੱਲ ਚੱਲਦੀ ਆ।
ਰਾਣਾ ਜੀ ਮਨੇਰ ਸਾਹਿਬ ਜੀ।
ਮਾਈ ਸਾਹਿਬ ਮਾਂ ਕਰਮੋ ਦੇ ਦਰਬਾਰ ਦੀ ਜਦੋਂ ਗੱਲ ਚੱਲਦੀ ਆ ਤੇ ਫਿਰ ਬਾਬਾ ਸ਼ਿੰਗਾਰਾ ਜੀ ਕਹਿੰਦੇ ਵੀ ਉਸ ਦਰਬਾਰ ਤੇ ਗਏ, ਉਸ ਦਰਬਾਰ ਤੋਂ ਝੋਲੀਆਂ ਭਰ ਕੇ ਖੁਸ਼
ਕਹਿੰਦੇ ਵੀ ਉਹਨਾਂ ਦੀ ਸਮੁੱਚੀ ਟੀਮ ਪਹੁੰਚੀ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਗੁਜ਼ਾਰਿਸ਼ ਹੈ ਕਿ ਇੱਦਾਂ ਹੀ ਹਲੇ ਦੇਰ ਸ਼ਾਮ ਤੱਕ ਚੱਲਣਾ ਹੈ ਮੇਲਾ। ਔਰ ਇੱਧਰ ਸਾਡਾ ਮੰਗਾ ਅਲੀ, ਮੇਰਾ ਮੰਗਾ ਵੀਰ, ਬਹੁਤ ਹੀ ਪਿਆਰਾ ਵੀਰ ਹੈ। ਔਰ ਮੈਨੂੰ ਲੱਗਦਾ ਕਿ ਪੰਜਾਬ ਦਾ ਛੱਡੋ ਤੁਸੀਂ, ਹਰਿਆਣਾ ਹਿਮਾਚਲ ਦਾ ਵੀ ਕੋਈ ਛਿੰਝ ਮੇਲਾ ਨਹੀਂ ਹੋਣਾ ਜਿੱਥੇ
ਆਪਣੇ ਸੀਨੀਅਰ ਕੋਚ ਸਾਹਿਬ ਉਸਤਾਦ ਨੇ ਕੋਈ ਜ਼ਰੂਰੀ ਜਾਣਕਾਰੀ ਦੇਣਾ ਚਾਹੁੰਦੇ ਕਬੱਡੀ ਦੇ। ਆਓ ਸਰ।
ਕਰਾਉਣਾ ਆ, ਘੱਟ ਤੋਂ ਘੱਟ 35, 40, 50, 55, 60 ਕਿਲੋ ਦੇ ਖਿਡਾਰੀਆਂ ਦੇ ਮੈਚ ਕਰਾਏ ਜਾਣ ਤੇ ਉਹਨਾਂ ਨੂੰ ਜ਼ਿਆਦਾ ਪ੍ਰਾਈਜ਼ ਦਿੱਤੇ ਜਾਣ। ਜਿੰਨੇ ਵੀ ਵੱਡੇ ਖਿਡਾਰੀ ਆ, ਉਹਨਾਂ ਕੋਲ 100-100 ਮੋਟਰਸਾਈਕਲ ਘਰਾਂ ਹੀ ਖੜਾ ਆ। ਉਹਨਾਂ ਨੇ ਬੜੇ ਮਤਲਬ
ਬਾਹਲੀ ਦੁਨੀਆ ਆਉਂਦੀ ਹੈ ਦਿਮਾਗ ਦੇ ਵਿੱਚ।
ਜੀਤ ਭਾਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਾਡੇ ਸਰਪੰਚ ਸਾਹਿਬ ਕੁਰਾਲੀ ਵਾਲਿਆਂ ਦਾ।
ਇਹ ਮਨਜੀਤ ਸਹੋਤਾ ਸਾਹਿਬ ਉਹ ਹੈ ਜਿਨ੍ਹਾਂ ਨੇ ਕਹਿੰਦੇ ਥਿਗਲੀ ਵਾਲੇ ਸਾਬੀ ਨੂੰ ਚੈਨ ਪਾਈ। ਤੇ ਸ਼ੀਲਡ ਮਿਲ ਗਈ ਸੀ। ਇੱਕ ਮਾਇਆ ਹੈ ਜਿਹੜੀ ਸਾਡੇ ਪਿਆਰਾ ਸਿੰਘ ਜੀ, ਨਿਰਮਲ ਸਿੰਘ ਖਜ਼ਾਨਾ ਮੰਤਰੀ ਤੇ ਨਾਲ ਸਾਡੇ ਸਤਿਕਾਰਯੋਗ ਸਾਡੇ ਕਹਿੰਦੇ ਵੀ ਲਹਿੰਬਰ ਪਹਿਲਵਾਨ ਜੀ ਹੋਏ ਆ ਤੇ ਉਸਤਾਦ ਕਹਿੰਦੇ ਵੀ ਉਧਰ ਆ ਰਿਹਾ ਭਰਾ ਸਾਡਾ। ਤੇ ਇਸ ਸਾਲ ਮੰਗਿਆ ਸੋਹਣਾ ਤੇਰਾ ਜਿਹੜਾ ਇਹ ਕਿਸ਼ੀ ਭਾਜੀ ਹੋਣਾਂ ਨੇ ਬਣਾਇਆ ਸਨਮਾਨ, ਤੇ ਧੰਨਵਾਦ ਕਰਦੇ ਇੱਕ ਵਾਰੀ ਕਿਸ਼ੀ ਭਾਜੀ ਦਾ ਆਪਣੇ ਮਾਈਕ ਤੋਂ ਹੋਈ ਹੀ। ਲਓ ਕਿਸ਼ੀ ਭਾਜੀ ਦਾ। ਮੰਗਾ ਕਹਿੰਦਾ ਵੀ ਅਲਫਾਜ਼ ਬੋਲ ਦਿਓ ਵਧੀਆ, ਸ਼ਹਿਦ ਵਿੱਚ ਗੁੰਦੇ ਹੋਏ। ਬਲਜੀਤ ਸਿੰਘ ਸੋਹਲ, ਜਰਮਨ ਦਵਿੰਦਰ ਸੰਧੂ ਯੂਕੇ, ਮਨੀ ਕਬੱਡੀ ਖਿਡਾਰੀ ਵੱਲੋਂ ਇਹ ਕਹਿੰਦੇ ਨਿੱਕੀ ਪੜਿਆਲ ਦੇ ਨਾਲ ਅਰਸ਼ਦੀਪ ਨਾਹਰ ਕਬੱਡੀ ਖਿਡਾਰੀ, ਆ ਜਾਓ ਜੀ ਜਲਦੀ। ਸੋ ਆਓ ਜੀ, ਸਾਡੇ ਨਿੱਕੀ ਪੜਿਆਲ ਦਾ ਸਨਮਾਨ। ਆ ਵੀ ਵਿੱਕੀ।